ਹੱਕ ਲਵਾਂਗੇ ਏਕੇ ਨਾਲ। ਪੰਜਾਬ ਸਰਕਾਰ ਹੋਸ਼ ਮੇਂ ਆਓ।
ਪ੍ਰਧਾਨ ਸਾਂਝੀ ਸੰਘਰਸ਼ ਕਮੇਟੀ ਨਗਰ ਨਿਗਮ ਪਟਿਆਲਾ।
ਜੀ।
ਜਿਹੜਾ ਅੱਜ ਜਿਹੜਾ ਕੰਮ ਛੋੜ ਹੜਤਾਲ ਅਸੀਂ ਕਰ ਰਹੇ ਨੇ ਸਾਂਝੀ ਸੰਘਰਸ਼ ਕਮੇਟੀ ਦੇ ਝੰਡੇ ਥੱਲੇ, ਉਹਦੇ ਵਿੱਚ ਸਾਡੇ ਜਿਹੜੇ ਡਰਾਈਵਰ ਯੂਨੀਅਨ, ਉਹਦੇ ਨਾਲ ਸਾਡੀ ਜਿਹੜੀ contract sewerman union, technical employee union Nagar Patiala, ਉਹਦੇ ਨਾਲ ਸਾਡੇ ਕਰਮਚਾਰੀ ਦਲ ਯੂਨੀਅਨ ਨਗਰ ਪਟਿਆਲਾ, ਟੈਕਨੀਕਲ ਇੰਪਲਾਈ ਯੂਨੀਅਨ ਨਗਰ ਪਟਿਆਲਾ ਔਰ ਸਾਡੀ ਜਿਹੜੀ ਬੱਬੂ ਟੀਮ ਜਿਹੜੀ ਉਹ ਨਾਲ ਹੈ।
ਜੀ। ਜੀ।
ਔਰ ਉਸ ਤੋਂ ਬਾਅਦ ਜਿਹੜੀ ਸਾਡੀ ਰੋਡਵੇਜ਼ ਸਾਕਾ, ਸਮੁੱਚੀ ਜਿਹੜੀ ਸਾਡੀ ਟੀਮ ਬਣ ਕੇ ਸੰਘਰਸ਼ ਕਮੇਟੀ ਆ, ਉਹਦੇ ਝੰਡੇ ਥੱਲੇ ਅਸੀਂ ਕੰਮ ਛੋੜ ਹੜਤਾਲ ਵਿੱਚ ਕਰਨ ਜਾ ਰਹੇ।
ਜੀ। ਕਿਸ ਗੱਲ ਤੋਂ ਹੜਤਾਲ ਕੀਤੀ ਗਈ, ਕੀ ਕਾਰਨ ਹੈ?
ਦੇਖੋ, ਜਿਹੜੀ ਸਾਡੀਆਂ ਮੰਗਾਂ ਨੇ, ਜਿਸ ਤਰੀਕੇ ਨਾਲ ਸਾਡੇ ਸਭ ਤੋਂ ਪਹਿਲੇ ਜਿਹੜੇ ਆਊਟਸੋਰਸ ਮੁਲਾਜ਼ਮਾਂ ਤੋਂ ਆਪਾਂ ਗੱਲ ਕਰ ਲੈਂਦੇ ਹਾਂ, ਜਿਹੜੇ 10,000 ਰੁਪਏ ਤਨਖਾਹ ਲੈਂਦੇ ਨੇ ਸਾਥੀਓ, ਅੱਜ 20 ਤਰੀਕ ਹੋ ਗਈ, ਅੱਜ ਵੀ ਉਹਨਾਂ ਦੀ ਸੈਲਰੀਆਂ ਨਹੀਂ ਪਈਆਂ ਖਾਤੇ 'ਚ, ਜਿਹੜੇ 10,000 ਰੁਪਏ ਤਨਖਾਹ ਲੈਂਦੇ ਨੇ। ਸਭ ਤੋਂ ਵੱਡੀ ਪਹਿਲ ਦੇ ਆਧਾਰ ਤੇ ਇਹ ਮੰਗ ਹੈ। ਉਸ ਤੋਂ ਬਾਅਦ ਜਿਹੜੀ ਸਾਡੇ ਹੋਰ ਜਿਹੜੇ ਮੁਲਾਜ਼ਮਾਂ ਦੀ ਸੈਲਰੀਆਂ ਨੇ, ਉਹ ਅੱਜ ਤੱਕ ਨਹੀਂ ਸੈਲਰੀਆਂ ਹੋਈਆਂ ਸਾਡੀਆਂ। ਉਸ ਤੋਂ ਬਾਅਦ ਜਿਹੜੀ ਸਾਡੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮਾਰਚ 2015 ਤੋਂ ਲੈ ਕੇ ਜੂਨ 2018 ਤੱਕ ਜਿਹੜਾ ਸਾਡਾ ਐਸਪੈਕ ਕੰਪਨੀ ਵੱਲੋਂ ਠੇਕਾ ਲਿਆ ਗਿਆ ਸੀ, ਸਾਡੇ ਸਮੂਹ ਸਫਾਈ ਕਰਮਚਾਰੀ ਦਾ, ਸੀਵਰਮੈਨਾਂ ਦਾ, ਵਾਟਰ ਸਪਲਾਈ ਦਾ, ਰੋਡਵੇਜ਼ ਸਾਕਾ ਦਾ, ਬਿਜਲੀ ਸਾਕਾ ਦਾ ਇਹ ਕੰਟਰੈਕਟ ਲਿਆ ਸੀ ਉਹਨਾਂ ਨੇ, ਪਰ ਉਹਨਾਂ ਦੇ ਅੱਜ 10 ਸਾਲ ਹੋ ਚੁੱਕੇ ਨੇ, ਉਹਨਾਂ ਦਾ ਜਿਹੜਾ EPF ਹੈ ਅੱਜ ਵੀ ਪੈਂਡਿੰਗ ਪਿਆ ਹੈ।
ਜੀ।
ਉਹ ਜਮ੍ਹਾਂ ਨਹੀਂ ਕਰਾਇਆ ਗਿਆ। ਅਗਰ ਪ੍ਰਸ਼ਾਸਨ ਵੱਲੋਂ, ਕਿਉਂਕਿ ਠੇਕਾ ਅਸੀਂ ਯੂਨੀਅਨਾਂ ਨੇ ਨਹੀਂ ਦਿੱਤਾ, ਠੇਕਾ ਜਿਹੜੇ ਆ ਉਹ ਪ੍ਰਸ਼ਾਸਨ ਨੇ ਦਿੱਤਾ ਸੀ। ਜੋ ਐਗਰੀਮੈਂਟ ਹੋਇਆ ਤੇ ਉਹ ਪ੍ਰਸ਼ਾਸਨ ਨੇ ਕੀਤਾ ਸੀ, ਕੋਈ ਐਗਰੀਮੈਂਟ ਨਹੀਂ ਕੀਤਾ ਉਹਨਾਂ ਨਾਲ, ਠੀਕ ਹੈ ਜੀ। ਤੇ ਅੱਜ ਤੱਕ ਉਹਨਾਂ ਨੇ ਜੋ ਵੀ ਉਹਨਾਂ ਦਾ PF ਬਣਦਾ ਉਹ ਨਹੀਂ ਜਮ੍ਹਾਂ ਕਰਾਇਆ। ਅਗਰ ਨਹੀਂ ਜਮ੍ਹਾਂ ਕਰਾਣਾ, ਅਗਲਾ ਜਿਹੜਾ ਸਾਡਾ ਸਟੈਪ ਹੈ, ਉਹਦੀ ਕੋਠੀ ਦਾ ਘਿਰਾਓ ਕਰਕੇ ਉਹਦੇ ਘਰ ਦੇ ਮੂਹਰੇ ਕੂੜਾ ਗੇਰਨਾ ਜੀ ਕੱਲ੍ਹ ਨੂੰ ਅਸੀਂ।
ਜੀ। ਹੁਣ ਅੱਜ ਜਿਹੜੀ ਮੀਟਿੰਗ ਕੀਤੀ ਗਈ, ਉਸ 'ਚ ਕੀ ਕੀ ਫੈਸਲੇ ਕੀਤੇ ਗਏ ਆ?
ਦੇਖੋ, ਜਿਹੜੇ ਅੱਜ ਸਾਡੇ ਵੀ ਮੀਟਿੰਗ ਅੱਜ ਸਾਡੇ ਸੰਘਰਸ਼ ਕਮੇਟੀ ਵੱਲੋਂ ਚੱਲ ਰਹੇ ਨੇ, ਸਾਡੇ ਜਿਹੜੇ ਇਹ ਫੈਸਲਾ ਕੀਤਾ ਗਿਆ ਵੀ ਜਿਹੜੀ ਅਣਮਿੱਥੇ ਸਮੇਂ ਲਈ ਜਿਹੜੀ ਹੜਤਾਲ ਹੈ ਜਿਹੜੀ ਉਹ ਜਾਰੀ ਰਹੂਗੀ, ਜਦ ਤੱਕ ਸਾਡੀ ਜਿਹੜੀ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਉਦੋਂ ਜਾਰੀ ਰਹੂਗੀ।
ਜੀ। ਹੁਣ ਤੱਕ ਕੋਈ ਮੇਅਰ ਸਾਹਿਬ ਨਾਲ ਗੱਲਬਾਤ ਕੀਤੀ ਗਈ ਹੈ ਕਿ ਕਮਿਸ਼ਨਰ ਸਾਹਿਬ ਨਾਲ?
ਨਹੀਂ ਜੀ, ਨਾ ਮੇਅਰ ਸਾਹਿਬ ਨੇ ਸਾਡੇ ਨਾਲ ਕੋਈ ਗੱਲ ਹੋਈ ਸੀਗੀ।
ਜੀ।
ਸਾਡੇ ਸ਼ੁੱਕਰਵਾਰ ਨੂੰ ਗੱਲ ਹੋਈ ਸੀ ਮੇਅਰ ਸਾਹਿਬ, ਅਸੀਂ ਮੰਗ ਪੱਤਰ ਜਦੋਂ ਲੈਟਰ ਦਿਆ, ਨੋਟਿਸ ਦਿਆ, ਉਦੋਂ ਬੁਲਾਏ ਸੀਗੇ।
ਜੀ।
ਪਰ ਕਿਉਂਕਿ ਉਹ ਮਿੱਠੀਆਂ ਗੋਲੀਆਂ ਨੇ, ਅਸੀਂ ਨਹੀਂ ਚੂਸਣੀਆਂ। ਅਸੀਂ ਕਈ ਵਾਰ ਪਹਿਲੇ ਚੂਸ ਚੁੱਕੇ ਨੇ। ਤੁਹਾਡੇ ਯਾਦ ਹੋਣਾ, 18/2/2024 ਨੂੰ ਮਾਨਯੋਗ ਸਾਡੇ ਅਜੀਤਪਾਲ ਕੋਹਲੀ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ।
ਜੀ।
ਰਜਤ ਓਬਰਾਏ ਜੀ ਕੀ ਨਾਲ ਮੀਟਿੰਗ ਕੀਤੀ ਸੀ, ਡੈਚਵਾਲ ਸਾਹਿਬ ਨਾਲ ਅਸੀਂ ਮੀਟਿੰਗ ਕੀਤੀ ਸੀਗੀ, ਉੱਪਲ ਸਾਹਿਬ ਦੇ ਨਾਲ ਮੀਟਿੰਗ ਕੀਤੀ ਸੀ, ਉਹਨਾਂ ਕੋਲ ਰਿਜ਼ਲਟ ਹੀ ਨਹੀਂ ਨਿਕਲਿਆ ਸਾਨੂੰ।
ਜੀ।
ਜੇ ਰਿਜ਼ਲਟ ਲੱਗਦਾ ਸਾਨੂੰ ਇਹ ਨੌਬਤ ਨਹੀਂ ਆਉਂਦੀ।
ਠੀਕ ਜੀ। ਕੌਣ ਬੋਲੇਗੇ ਸਾਹਮਣੇ?
ਹਾਂਜੀ ਪ੍ਰਧਾਨ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਤੇ ਕੀ ਸੰਘਰਸ਼ ਕੀਤਾ ਜਾ ਰਿਹਾ?
ਮੇਰਾ ਨਾਮ ਕੇਵਲ ਕ੍ਰਿਸ਼ਨਾ, ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਦਾ ਪ੍ਰਧਾਨ ਹਾਂ ਮੈਂ ਔਰ ਸਾਂਝੀ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਜੀ। ਜੀ।
ਜਿੱਥੇ ਤੱਕ ਆਪਣਾ ਇਹ ਧਰਨੇ ਦੀ ਗੱਲ ਆ, ਇਹ ਸਾਡੀ ਸਾਂਝੀ ਸੰਘਰਸ਼ ਕਮੇਟੀ ਦੇ ਵਿੱਚ ਸੱਤ ਯੂਨੀਅਨਾਂ ਨੇ ਘੱਟੋ ਘੱਟ, ਔਰ ਇਹ ਜਿਹੜੀ ਸਾਂਝਾ ਹੀ ਧਰਨਾ ਸਾਡਾ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚ ਖਾਸ ਕਰਕੇ ਸਾਡੀ ਜੋ ਪਹਿਲੀ ਮੰਗ ਹੈਗੀ ਹੈ ਤਨਖਾਹ ਦੀ।
ਜੀ।
ਹੁਣ ਮੇਰੀ ਗੱਲ ਸੁਣੋ, ਅੱਜ 20 ਤਰੀਕ ਹੋ ਗਈ, ਸਾਡੇ ਘਰ ਦੇ ਵਿੱਚ ਇਸ ਟਾਈਮ ਪਿੱਪੇ ਦੇ ਵਿੱਚ ਆਟਾ ਨਹੀਂ ਹੈਗਾ, ਬੱਚਿਆਂ ਦੀ ਹੁਣ ਤੱਕ ਫੀਸਾਂ ਨਹੀਂ ਭਰ ਚੁੱਕੇ ਅਸੀਂ। ਉਹਦਾ ਕਾਰਨ ਕੀ ਹੈ? ਉਹ ਇੱਕ ਪੈਨਲਟੀਆਂ ਹੀ ਪੈ ਰਹੀਆਂ। ਦੇਖੋ, ਸਿਰਫ ਇਹ ਤਨਖਾਹ ਲੋਨ ਵੱਲੋਂ ਅਸੀਂ, ਤੁਸੀਂ ਸਾਡੇ ਆਪਣਾ ਚੈੱਕ ਕਰ ਸਕਦੇ ਹੋ ਅਕਾਊਂਟ, ਅਸੀਂ ਡਿਫਾਲਟਰ ਹੁੰਦੇ ਜਾ ਰਹੇ ਹਾਂ ਕਿਉਂਕਿ ਪੈਨਲਟੀਆਂ ਲੱਗ ਰਹੀਆਂ ਨੇ, ਸਿਬਲ ਸਾਡੇ ਖਰਾਬ ਹੁੰਦੇ ਜਾ ਰਹੇ ਆ। ਤਾਂ ਅਸੀਂ ਹੁਣ ਤੁਸੀਂ ਇਹ ਦੱਸੋ, ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰੀਏ ਜਾਂ ਨਾ ਕਰੀਏ? ਇਹੀ ਕਾਰਨ ਆ ਸਾਨੂੰ ਆਪਣਾ, ਨਹੀਂ ਤਾਂ ਮੁਲਾਜ਼ਮਾਂ ਕੀ ਹੈ ਯਾਰ, ਕਿੰਨੀ ਕੁ ਮੰਗਾਂ ਨੇ ਸਾਰੀਆਂ, ਇਹ ਤਕਰੀਬਨ ਸਾਡੀ ਲੋਕਲ ਮੰਗਾਂ ਨੇ, ਜੇ ਕਿ ਪ੍ਰਸ਼ਾਸਨ ਜੇ ਕਿ ਸਾਡੀ ਯਾਨੀ ਕਿ ਪੂਰੀ ਨਹੀਂ ਕਰ ਪਾ ਰਿਹਾ ਹੈਗਾ। ਸਭ ਨਾਲੋਂ ਪਹਿਲਾਂ ਦੇਖੋ, ਹੁਣ ਪੀਐਫ ਸੀਪੀਐਫ ਹੈ, ਪੀਐਫ ਸੀਪੀਐਫ ਜਿਹੜਾ ਹੈਗਾ ਸਾਡਾ ਸਮੇਂ ਸਿਰ ਹੀ ਨਹੀਂ ਪੈ ਰਿਹਾ ਹੈਗਾ, ਸਾਡਾ ਕਿੰਨਾ ਘਾਟਾ ਹੋ ਰਿਹਾ ਹੈਗਾ। ਔਰ ਸੀਪੀਐਫ ਐਨਪੀਐਸ, ਜਦੋਂ ਹੁਣ ਐਨਪੀਐਸ ਦੀ ਗੱਲ ਆ ਗਈ, ਐਨਪੀਐਸ ਦੇ ਵਿੱਚ ਕੀ ਹੈ ਕਿ 14% ਇਸ ਟਾਈਮ ਸਾਰੀ ਸਰਕਾਰਾਂ ਯਾਨੀ ਕਿ ਵੀ ਸਾਰੇ ਅਦਾਰਿਆਂ ਨੂੰ ਦੇ ਰਹੀ ਨੇ ਪੰਜਾਬ ਸਰਕਾਰ, ਬਟ ਸਾਡੇ ਨਗਰ ਨਿਗਮ ਪਟਿਆਲਾ ਨੂੰ ਸਿਰਫ ਔਰ ਸਿਰਫ 10% ਦੀ ਕਟੌਤੀ ਹੋ ਰਹੀ ਹੈ। 4% ਦਾ ਸਾਨੂੰ ਹਰ ਆਪਣਾ ਮਹੀਨੇ ਨੁਕਸਾਨ ਹੋ ਰਿਹਾ ਹੈਗਾ। ਉਸ ਤੋਂ ਇਲਾਵਾ ਪੰਜਾਬ ਸਰਕਾਰ ਇਸ ਨੂੰ 18% ਕਰਨ ਜਾ ਰਹੀ ਹੈ ਜਲਦੀ ਹੋਈ, ਤਾਂ ਹੁਣ ਤੁਸੀਂ ਲਾ ਲਓ ਕਿ 8% ਯਾਰ, 8% ਦਾ ਸਾਡਾ ਘਾਟਾ ਕਿੰਨਾ ਹੋ ਜਾਣਾ ਗਾ ਸਾਡੇ ਤਾਂ। ਪਹਿਲੇ ਹੀ ਦੱਸੋ ਆਪਣਾ, ਕਮਾਲ ਦੀ ਗੱਲ ਆ, ਆਪਣਾ ਬੱਚੇ ਆਣ ਕੇ ਉਹ ਹੋ ਰਹੇ ਪਰੇਸ਼ਾਨ, ਤਾਂ ਹੁਣ ਇਹ ਆਪਣੀ ਗਾਲਾਂ ਨਿਕਲਣਗੀਆਂ, ਹੋਰ ਕੀ ਨਿਕਲਣਗੀਆਂ ਯਾਰ ਦੱਸੋ। ਠੀਕ ਹੈ ਨਾ? ਸੋ ਇਹੀ ਇੱਕ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਪ੍ਰਸ਼ਾਸਨ ਜਿਹੜੇ ਹੈਗੇ ਸਾਡੀ ਮੰਗਾਂ ਨੂੰ ਪੂਰਨ ਤੌਰ ਤੇ ਆਪਣਾ ਮੰਨੇ, ਜਿਹੜੇ ਸਾਡੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕੀਤੇ ਜਾਣ, ਠੀਕ ਹੈ? ਜਿਹੜੇ ਆਊਟਸੋਰਸ ਤੇ ਨੇ, ਉਹਨਾਂ ਨੂੰ ਜਿਹੜਾ ਹੈਗਾ ਡੇਲੀ ਵੇਜ ਤੇ ਲਿਆ ਕੇ ਆਪਣਾ ਉਹਨਾਂ ਨੂੰ ਕੰਪਲੀਟ ਜਿਹੜਾ ਹੈਗਾ ਕਿ ਉਹਨਾਂ ਦਾ ਹੱਕ ਦਿੱਤਾ ਜਾਵੇ। ਬਾਕੀ ਜੋ ਸਾਡੀ 28 ਮੰਗਾਂ ਨੇ, ਉਹ ਪ੍ਰਧਾਨ ਜੀ ਰੂਬਰੂ ਤੁਹਾਨੂੰ ਆਪਣਾ ਕਰ ਚੁੱਕੇ ਨੇ ਤੁਹਾਡੇ ਆਪਣਾ ਸਾਹਮਣੇ। ਸੋ ਧੰਨਵਾਦ ਜੀ। ਬਾਕੀ ਸਾਡੇ ਆਪਣੇ ਚੇਅਰਮੈਨ ਸਾਹਿਬ ਨੇ ਜਤਿੰਦਰ ਕੁਮਾਰ ਪ੍ਰਿੰਸ ਜੀ, ਉਹ ਵੀ ਤੁਹਾਨੂੰ ਵਿਚਾਰ ਦੇਣਗੇ।